ਵੀ ਇੱਕ ਦਿਲਜੀਤ ਦੋਸਾਂਝ ਨਾਂ ਦਾ ਜਿਹੜਾ ਫਿਲਮੀ ਐਕਟਰ ਆ, ਉਹ ਇੱਕ ਫਿਲਮ ਬਣਾ ਰਿਹਾ ਚਮਕੀਲੇ ਦੇ ਉੱਤੇ, ਜਿਹੜਾ ਉਹ ਗਾਉਣ ਵਾਲਾ ਨਚਾਰ ਸੀ ਚਮਕੀਲਾ। ਤੇ ਜੇ ਇਹਨੂੰ ਸ਼ਹੀਦ ਦਿਖਾਉਣਗੇ ਤੇ ਸੁਭਾਵਕ ਉਹਨਾਂ ਦੇ ਕਿਰਦਾਰ ਨੂੰ, ਖਾੜਕੂ ਸਿੰਘਾਂ ਦੇ ਕਿਰਦਾਰ ਨੂੰ ਬਹੁਤ ਮਾੜਾ ਤੇ ਛੋਟਾ ਵਿਖਾਉਣਗੇ। ਤੇ ਜੇਕਰ ਇਸ ਫਿਲਮ ਦੇ ਵਿੱਚ ਉਹਨਾਂ ਖਾੜਕੂ ਸਿੰਘਾਂ ਦਾ ਕਿਰਦਾਰ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਨੇ ਉਹਦਾ ਸੋਧਾ ਲਾਇਆ ਸੀ, ਤੇ ਫਿਰ ਇਹ ਆਪਣਾ ਪੜ੍ਹਿਆ ਵਿਚਾਰਿਓ, ਇਹ ਫਿਲਮ ਨਹੀਂ ਚੱਲਣੀ।
ਪੰਜਾਬੀ ਸਿੰਗਰ ਅਤੇ ਅਦਾਕਾਰ ਦਿਲਜੀਤ ਦੋਸਾਂਝ ਇਹਨੀਂ ਦਿਨੀਂ ਖੂਬ ਸੁਰਖੀਆਂ 'ਚ ਨੇ। ਦਿਲਜੀਤ ਦੀ ਫ਼ਿਲਮ ਚਮਕੀਲਾ ਜਲਦ ਹੀ OTT platform Netflix ਤੇ ਰਿਲੀਜ਼ ਹੋਣ ਲਈ ਤਿਆਰ ਹੈ। ਹਾਲ ਹੀ ਵਿੱਚ ਫਿਲਮ ਦੀ ਰਿਲੀਜ਼ ਡੇਟ ਦਾ ਐਲਾਨ ਕੀਤਾ ਗਿਆ ਹੈ, ਪਰ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਹੀ ਫਿਲਮ ਵਿਵਾਦਾਂ 'ਚ ਆ ਗਈ ਹੈ। ਦਰਅਸਲ ਸਿੱਖ ਆਗੂ ਪਰਮਜੀਤ ਸਿੰਘ ਅਕਾਲੀ ਨੇ ਹੁਣ ਫਿਲਮ ਦਾ ਵਿਰੋਧ ਸ਼ੁਰੂ ਕਰ ਦਿੱਤਾ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਏਦਾਂ ਵਾ ਜੀ ਵੀ ਇਹਨਾਂ ਸਿੰਘਾਂ ਨੇ ਮੈਨੂੰ ਦਸਾਇਆ ਅੱਜ ਇੰਟਰਨੈਟ ਦੇ ਉੱਤੇ ਵੀ ਇੱਕ ਦਿਲਜੀਤ ਦੋਸਾਂਝ ਨਾਂ ਦਾ ਜਿਹੜਾ ਫਿਲਮੀ ਐਕਟਰ ਆ, ਉਹ ਇੱਕ ਫਿਲਮ ਬਣਾ ਰਿਹਾ ਚਮਕੀਲੇ ਦੇ ਉੱਤੇ, ਜਿਹੜਾ ਉਹ ਗਾਉਣ ਵਾਲਾ ਨਚਾਰ ਸੀ ਚਮਕੀਲਾ, ਉਹਦੇ ਉੱਤੇ ਫਿਲਮ ਬਣਾ ਰਿਹਾ ਤੇ ਉਹਦੇ ਵਿੱਚ ਉਹਨੂੰ ਸ਼ਹੀਦ ਦਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਇੰਟਰਨੈਟ ਦੇ ਉੱਤੇ ਥਰੂ ਉਹਦੇ ਪਤਾ ਲੱਗਾ ਸਾਨੂੰ ਕਿ ਉਹਨੂੰ ਸ਼ਹੀਦ ਬਣਾਇਆ ਜਾ ਰਿਹਾ ਵੀ ਚਮਕੀਲਾ ਸ਼ਹੀਦ ਸੀ। ਸੁਭਾਵਕ ਹੈ ਜੇ ਚਮਕੀਲੇ ਨੂੰ ਸ਼ਹੀਦ ਬਣਾਇਆ ਜਾਊਗਾ ਤੇ ਫਿਰ ਉਹਨਾਂ ਸਿੰਘਾਂ ਦੇ ਕਿਰਦਾਰ ਨੂੰ ਕਿਵੇਂ ਦਿਖਾਉਣਗੇ ਜਿਨ੍ਹਾਂ ਨੇ ਚਮਕੀਲੇ ਦਾ ਸੋਧਾ ਲਾਇਆ ਸੀ, ਕਿਉਂਕਿ ਉਹ ਕੰਜਰਖਾਨਾ ਕਰਦਾ ਸੀਗਾ, ਸਮਾਜ 'ਚ ਗੰਦ ਪਾਉਂਦਾ ਸੀਗਾ, ਗੰਦ ਬੋਲਦਾ ਸੀਗਾ। ਤੇ ਜੇ ਇਹਨੂੰ ਸ਼ਹੀਦ ਦਿਖਾਉਣਗੇ ਤੇ ਸੁਭਾਵਕ ਉਹਨਾਂ ਦੇ ਕਿਰਦਾਰ ਨੂੰ, ਖਾੜਕੂ ਸਿੰਘਾਂ ਦੇ ਕਿਰਦਾਰ ਨੂੰ ਬਹੁਤ ਮਾੜਾ ਤੇ ਛੋਟਾ ਵਿਖਾਉਣਗੇ, ਉਹਨਾਂ ਨੂੰ ਕਾਤਲ ਵਿਖਾਉਣਗੇ ਇਸ ਸ਼ਹੀਦ ਦੇ, ਜਿਹੜਾ ਕਿ ਅਖੌਤੀ ਸ਼ਹੀਦ ਆ।
ਤੇ ਪਰਮਜੀਤ ਸਿੰਘ ਅਕਾਲੀ ਮੁਤਾਬਕ ਦਿਲਜੀਤ ਦੋਸਾਂਝ ਆਪਣੀ ਫਿਲਮ ਰਾਹੀਂ ਚਮਕੀਲਾ ਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਨਾਲ ਕਿ ਚਮਕੀਲਾ ਨੂੰ ਮਾਰਨ ਵਾਲੇ ਵਿਅਕਤੀਆਂ ਦੀ ਕਿਰਦਾਰ ਕੁਸ਼ੀ ਹੋਵੇਗੀ। ਪਰਮਜੀਤ ਅਕਾਲੀ ਨੇ ਚੇਤਾਵਨੀ ਦਿੱਤੀ ਕਿ ਜੇਕਰ ਫਿਲਮ ਵਿੱਚ ਅਜਿਹਾ ਕੁਝ ਵੀ ਹੋਇਆ ਜਾਂ ਫਿਰ ਖਾੜਕੂ ਸਿੰਘਾਂ ਨੂੰ ਮਾੜਾ ਦਿਖਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਸ ਦਾ ਅੰਜਾਮ ਦਿਲਜੀਤ ਨੂੰ ਭੁਗਤਣਾ ਪਏਗਾ।
ਇਸ ਕਰਕੇ ਪਹਿਲਾਂ ਏਦਾਂ ਵਾ ਵੀ ਸਾਡੇ ਵੱਲੋਂ ਕੋਈ ਬੇਨਤੀ ਨਹੀਂ ਆ, ਕੋਈ ਅਪੀਲ ਨਹੀਂ ਆ। ਇਹ ਸਿੱਧੀ ਸਿੱਧੀ ਉਹਨਾਂ ਲੋਕਾਂ ਨੂੰ ਸਲਾਹ ਵਾ ਜਿਹੜੇ ਵੀ ਇਹ ਫਿਲਮ ਬਣਾ ਰਹੇ ਨੇ ਵੀ ਨਾ ਤਾਂ ਉਹ ਕੰਜਰ ਕਦੀ ਸ਼ਹੀਦ ਸੀ, ਨਾ ਸ਼ਹੀਦ ਹੋ ਸਕਦਾ, ਨਾ ਉਹਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਜੇਕਰ ਇਸ ਫਿਲਮ ਦੇ ਵਿੱਚ ਉਹਨਾਂ ਖਾੜਕੂ ਸਿੰਘਾਂ ਦਾ ਕਿਰਦਾਰ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਨੇ ਉਹਦਾ ਸੋਧਾ ਲਾਇਆ ਸੀ, ਤੇ ਫਿਰ ਇਹ ਆਪਣਾ ਪੜ੍ਹਿਆ ਵਿਚਾਰਿਓ, ਇਹ ਫਿਲਮ ਨਹੀਂ ਚੱਲਣੀ। ਇਹ ਸਿੱਖਾਂ ਨੇ ਚੱਲਣ ਨਹੀਂ ਦੇਣੀ, ਖਾਲਸਾ ਪੰਥ ਨੇ ਨਹੀਂ ਚੱਲਣ ਦੇਣੀ, ਕਿਉਂਕਿ ਭਾਈ ਦੀਪ ਸਿੰਘ ਹੇਰਾਂ ਤੇ ਜਿੰਨੇ ਵੀ ਉਹ ਸਿੰਘ ਸਨ, ਉਹ ਸਾਡੇ ਕੌਮ ਦੇ ਜੁਝਾਰੂ ਸੀ, ਯੋਧੇ ਸੀ, ਉਹ ਸਤਿਕਾਰਯੋਗ ਸਨ।
ਦੱਸ ਦਈਏ ਕਿ ਇਮਤਿਆਜ਼ ਅਲੀ ਦੁਆਰਾ ਨਿਰਦੇਸ਼ਿਤ ਫਿਲਮ ਚਮਕੀਲਾ 12 ਅਪ੍ਰੈਲ 2024 ਨੂੰ ਨੈਟਫਲਿਕਸ ਤੇ ਰਿਲੀਜ਼ ਹੋਵੇਗੀ। ਇਹ ਫਿਲਮ ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ ਦੀ ਅਣਕਹੀ ਕਹਾਣੀ ਤੇ ਨਿਰਧਾਰਤ ਹੈ, ਜੋ ਕਿ 80 ਦੇ ਦਹਾਕੇ ਵਿੱਚ ਗਰੀਬੀ ਚੋਂ ਨਿਕਲ ਕੇ ਆਪਣੀ ਗਾਇਕੀ ਅਤੇ ਸੰਗੀਤ ਦੀ ਬਦੌਲਤ ਪ੍ਰਸਿੱਧੀ ਦੀਆਂ ਬੁਲੰਦੀਆਂ ਤੇ ਪਹੁੰਚ ਗਿਆ ਸੀ। ਹਾਲਾਂਕਿ ਫਿਲਮ 'ਚ ਅਸਲ ਕੀ ਦਿਖਾਇਆ ਗਿਆ, ਇਹ ਤਾਂ ਫਿਲਮ ਦੀ ਰਿਲੀਜ਼ ਤੋਂ ਬਾਅਦ ਹੀ ਪਤਾ ਲੱਗ ਸਕੇਗਾ। Bureau report, Central Punjab TV.